ਕੌਡੀ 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 ਕੌਡੀ।
ਅੱਜ ਦੇ ਮੇਲੇ ਦੀਆਂ ਰਿਪੋਰਟਾਂ ਓਕੇ ਹੈ। ਕਸ਼ਮੀਰ ਸਿੰਘ ਜੀ ਵੀਰ ਪਿੰਡ ਹੈ, ਦਿਲੋਂ ਦੁਆਵਾਂ ਵੱਡੇ ਵੀਰ ਨੇ, ਸਤਿਕਾਰ ਹੈ, ਇਹ ਮੁਹੱਬਤਾਂ ਨੇ। ਕਸ਼ਮੀਰ ਸਿੰਘ ਜੀ ਵੀਰ ਪਿੰਡ ਅੱਜ ਇਧਰ ਹੋਰ ਜੱਫਾ ਲੱਗਾ, ਵੱਡੇ ਪਿਆਰ ਤੇ ਸਤਿਕਾਰ।
ਇਹ ਆ ਬੱਲੇ ਹੋ ਗਈ ਇਧਰਲੇ ਪਾਸੇ ਰਵੀ।
ਸਾਡੇ ਮੰਗਾ ਬਾਸੀ, ਕੁਲਵਿੰਦਰ ਬਾਸੀ ਜੀ ਔਰ ਲੱਕੀ ਬਾਸੀ ਰਮਣੀ ਕੈਨੇਡਾ ਤੇ ਨਾਲ ਕਹਿੰਦੇ ਦੀਪਾ ਬਾਸੀ।
ਖੜ ਕੇ ਦੇਖੂ ਕੁੱਲ ਜਵਾਨਾ।
ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨ ਆ। ਕਹਿੰਦੇ ਜ਼ਿਲ੍ਹਾ ਕਹਿੰਦੇ ਮੋਗਾ ਹੈ ਨਾ ਜੋੜਦਾ, ਇਹਦਾ ਸਾਹੋਕੇ ਪਿੰਡ ਹੈ, ਇੱਥੇ ਹੁਣ ਸਲਾਮਾਂ ਜੁਰਤਾਂ ਨੂੰ ਕੀਮਤ ਨਾ ਪੈਂਦੀ ਜੰਮਦੀ ਐ। ਆਹ ਕੁੜੀਏ ਦੀ ਮਿੱਟੀ ਮਾਲਵੇ ਦੀ, ਬੰਦੇ ਅੱਤ ਕਰੋੜੇ ਜੰਮਦੀ ਐ। ਮੱਗਾ ਜੋੜੇ ਸਿੰਘਾ ਪਿੰਡ ਹੈ ਕਿ ਜਿਹੜੇ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਵੇਖੇ ਨੇ। ਉਹ ਪਾਰਸ ਮਾਨ ਕਰੀ ਨਾ ਫੋਕੀ ਸ਼ੌਹਰਤ ਦਾ, ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਨੇ। ਆ ਕੌਣ ਹੈ? ਓਏ ਫੂਲਾ ਫੂਲਾ
ਆ ਲੈ ਜਾਓ ਜੀ ਦਸ ਹਜ਼ਾਰ ਆ ਜੋ ਫੁੱਲੇ ਆ।
Nakodar ਖੇਡਦੀ, ਅਮਰੀਕ ਦੀਆਂ ਗੱਲਾਂ ਚੱਲਦੀਆਂ, ਮੀਕੇ ਦੀਆਂ ਗੱਲਾਂ ਚੱਲਦੀਆਂ। ਸਿੱਧੋ ਵਾਲੇ ਪਿੰਡ ਦਾ, ਸਿੱਧੋ ਵਾਲੇ ਪਿੰਡ ਦਾ ਕਹਿੰਦੇ ਮਾਣ ਵਧਿਆ, ਉੱਥੇ ਸਤਕਰਨ ਦੀ ਯਾਰੀ ਧਰਮਪੁਰੇ ਵਾਲੇ ਦੇ ਨਾਲ ਪੈ ਗਈ। ਰਲ ਮਿਲ ਕੇ ਕਹਿੰਦੇ ਉਹ ਕੰਮ ਕਰਤੇ ਜੋ ਕਈਆਂ ਦਾ ਸੁਪਨਾ ਸੀਗਾ, ਰਲ ਮਿਲ ਕੇ ਉਹ ਕੰਮ ਕਰਤੇ।
ਲਾ ਫੇਰ ਵਾਧਾ ਹੈ ਮੇਰੇ ਮਿੱਤਰੋ। ਸੁੱਖੀ ਬਿਣੰਗ ਜੀ ਦੋ ਜਫੇ ਹੋ ਗਏ ਰਵੀ ਦੇ, ਜ਼ਰੂਰ ਦਸੀਏ ਆਪਾਂ। ਲਾਓ ਇਧਰਲੇ ਪਾਸੇ ਦਸ ਹਜ਼ਾਰ।
ਲਓ ਜੀ।
ਸੁੱਖੀ ਬਿਣੰਗ ਜੀ ਕਲੀਅਰ ਕਰ ਦਈਏ, ਤਿੰਨ ਜਫੇ
ਜਾਂਦੇ, ਪਰ ਸ਼ੇਰ ਕਦੇ ਘਾਹ ਨਹੀਂ ਖਾਂਦੇ ਜਿਨ੍ਹਾਂ ਦੇ ਦੌਰ ਚਲਾਏ।
ਉਹਨਾਂ ਦੇ ਦੌਰ ਨਹੀਂ ਜਾਂਦੇ ਕਿ ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਇੱਧਰ ਕਹਿੰਦੇ ਪਹਿਲਾ ਜਫਾ ਦਸ ਹਜ਼ਾਰ ਦਾ।
ਮੈਂ ਪਹਿਲਾਂ ਆਖਿਆ, ਮੈਂ ਪਹਿਲਾਂ ਆਖਿਆ ਬੱਸ ਬਹੁਤ
ਨੇ। ਇੱਕ ਪਾਸੇ ਕਹਿੰਦੇ ਵੇਖਾਂਗੇ ਚੱਕਾਂ ਵਾਲਾ, ਪਰ ਆ ਕਹਿੰਦੇ ਸਾਹੋਕੇ ਵਾਲਾ ਰਵੂ ਰਵੀ ਕਹਿੰਦੇ ਟੱਕ ਪਾਉ ਕੇ ਨਹੀਂ, ਪੈਂਦੇ ਹੋਏ ਧੱਕੇ, ਉਹ ਲੱਗਦਾ ਹੋਇਆ ਜੋਰੇ ਆ ਬੱਲੇ ਬੱਲੇ ਹੋ ਗਈ। ਬੀਤਦਾ ਹੋਇਆ ਸਮਾਂ, ਹੰਦੇ ਦੂਰ, ਹੰਦੇ ਦੂਰ।
ਆਓ ਸਾਹਮਣੇ ਹੰਦੇ ਦੂਰ। ਅੱਜ ਤੁਸੀਂ ਬੱਸ ਦੀ ਵੇਖਿਓ। ਮੱਖੀ ਕਲਾਂ ਵਾਲਾ ਅਮਰੀਕਾ ਦੇ ਕੱਪਾਂ ਦਾ ਬੈਸਟ ਹੈ ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇਹ ਨਾ ਥਾਪੀਆਂ ਮਾਰਦਾ, ਇਹ ਨਾ ਜ਼ਿਆਦਾ ਉਂਗਲਾਂ ਖੜੀਆਂ ਕਰਦਾ। ਉਹ ਮੱਖੀ ਕਲਾਂ ਵਾਲਾ, ਮੱਖੀ ਕਲਾਂ ਵਾਲਾ, ਆਓ ਚੱਕੇ ਜਾਮ, ਦੁਨੀਆ ਫੂਲਾ ਫੂਲਾ ਕਹਿੰਦੀ ਹੈ।
ਤਾਂ ਇੰਚਾਰਜ ਸ਼ਾਹਕੋਟ ਆਮ ਆਦਮੀ ਪਾਰਟੀ ਭਾਜੀ ਹੁਣਾਂ ਦਾ ਵੀ ਧੰਨਵਾਦ ਹੈ। ਕੁਝ ਮੈਂ ਜ਼ਿਕਰ ਕਰਨਾ ਹੈ, ਸਾਡੀ ਗਰਾਊਂਡ ਲਈ ਜੋ ਪੈਸੇ ਮਿਲੇ ਆ ਉਹਦਾ ਜ਼ਿਕਰ ਕਰਾਂਗੇ ਮੈਚ ਦੇ ਹਾਫ ਟਾਈਮ ਤੇ ਜਾਂ ਮੈਚ ਤੋਂ ਬਾਅਦ ਜ਼ਰੂਰ ਜ਼ਿਕਰ ਕਰਨਾ ਜੀ। ਸਾਡੀ ਜੋ ਗਰਾਊਂਡਾਂ ਨੇ ਅਪਡੇਟ ਹੋਣ ਜਾ ਰਹੀਆਂ ਗਰਾਊਂਡਾਂ ਸਾਡੀਆਂ। ਸੀਐਮ ਮਾਨ ਤੇ ਸਤਿਕਾਰਯੋਗ ਭਗਵੰਤ ਸਿੰਘ ਜੀ ਮਾਨ, ਆਮ ਆਦਮੀ ਪਾਰਟੀ, ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ
ਵੇਖੋ ਅੱਜ ਅੱਗ ਨਿਕਲਦੀ ਵੇਖੋ।
ਜਾਫੀ ਦਾ ਪ੍ਰਭ ਨਾਂ ਦੱਸਿਓ।
ਗੁਰੂ ਥੋਪੀਆ।
ਹਾਂ, ਆ ਕੇ ਪੈਸੇ ਲੈ ਜਵੇ ਜੀ। ਆ ਉਧਰ ਹੀ ਆ ਬਲਦੇਵ ਭਾਜੀ।
ਗੁਰੂ ਗੁਰੂ ਦੇ ਲਈ ਇੱਕ ਹੋਰ ਹਜ਼ਾਰ ਮੱਖੀ ਫੇਰ ਇਹਨਾਂ ਨੇ ਢਾਲਿਆ।
ਵੀ ਇੱਕ ਨਾਂ ਦੀ ਥੋੜੀ ਮਿਸਟੇਕ ਹੋ ਗਈ, ਪੰਕਜ।
ਗਿਆ, ਪਰ ਇਧਰਲੇ ਪਾਸੇ ਰਵੀ ਸਾਹੋਕੇ ਵਾਲਾ ਡੱਕ ਪਾਉਂਦਾ ਕਿ ਨਹੀਂ? ਆ ਬੱਲੇ ਬੱਲੇ ਕਰਾ ਗਿਆ ਮੇਰੇ ਮਿੱਤਰੋ, ਪੈਰ ਦੇ ਵਾਧੇ ਕਰਦਾ ਇਸ ਵੇਲੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।